ਇਹ ਬੜੇ ਗੁੱਸੇ ਦੇ ਵਿੱਚ, ਬੜੇ ਕ੍ਰੋਧ ਦੇ ਵਿੱਚ ਆਏ ਕਿ ਉਹ ਨਾਰ ਕਿੱਧਰ ਗਈ, ਨਾਰ ਕੌਣ ਲੈ ਗਿਆ? ਉੱਥੇ ਜਿੱਥੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਉਹ ਤਪਸਵੀ ਜਿਹੜਾ ਸੀ, ਤਪੱਸਿਆ ਕਰਨ ਡਏ ਸਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਸਾਰੇ ਦੈਂਤ ਉਸ ਤਪਸਵੀ ਦੇ ਕੋਲ ਗਏ, ਜਾ ਕੇ ਉਹਨੂੰ ਪੁੱਛਿਆ, ਉਹ ਨਾਰ ਕਿੱਥੇ ਆ? ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਬਚਨ ਕਰਦੇ ਨੇ ਕਿ ਉਹ ਨਾਰ ਜਿਹੜੀ ਏ, ਉਹ ਸ਼ਕਤੀ, ਉਹ ਤੇ ਸਾਰੇ ਪਰਿਪੂਰਨ ਆ, ਉਹ ਤੇ ਹਰ ਥਾਂ ਤੇ ਆ, ਉਹ ਤੇ ਘਟ ਘਟ ਵਿਆਪ ਰਹੀ ਹੈ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਉਹ ਸ਼ਕਤੀ ਤੇ ਹਰ ਥਾਂ ਤੇ ਹੀ ਏ। ਵੱਡੇ ਵੱਡੇ ਮੁਨ ਦੇਵਤੇ ਕਈ ਜੁਗ ਤਿਨੀ ਤਨ ਤਾਇਆ, ਕਿਨੀ ਤੇਰਾ ਅੰਤ ਨਾ ਪਾਇਆ। ਉਹਦਾ ਤੇ ਕੋਈ ਅੱਜ ਤੱਕ ਅੰਤ ਪਾ ਨਹੀਂ ਸਕਿਆ, ਤੁਸੀਂ ਉਹਦਾ ਅੰਤ ਕਿਵੇਂ ਪਾ ਲਓਗੇ? ਜਦੋਂ ਉਸ ਤਪਸਵੀ ਨੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਤੇ ਇਹ ਰਾਖਸ਼ ਜਿਹੜੇ ਸਨ ਉਸ ਤਪਸਵੀ ਨੂੰ ਮਾਰਨ ਵਾਸਤੇ ਦੌੜੇ ਕਿ ਇਹਨੂੰ ਮਾਰੀਏ। ਉਸ ਤਪਸਵੀ ਨੇ ਵਿਚਾਰ ਕੀਤਾ ਕਿ ਮੈਂ ਬ੍ਰਾਹਮਣ ਹਾਂ, ਯੁੱਧ ਕਰਨਾ, ਲੜਨਾ ਜਿਹੜਾ ਹੈ ਉਹ ਮੇਰਾ ਧਰਮ ਨਹੀਂ ਹੈ, ਨਾ ਮੇਰੇ ਚੇਲਿਆਂ ਦਾ ਧਰਮ ਹੈ। ਉਸ ਵੇਲੇ ਉਸ ਤਪਸਵੀ ਨੇ ਆਪਣੀ ਸ਼ਕਤੀ ਦੇ ਨਾਲ ਆਪਣੇ ਮ੍ਰਿਗਸ਼ਾਲਾ ਦੇ ਵਿੱਚੋਂ, ਜੋ ਹਿਰਨ ਦਾ ਮ੍ਰਿਗਸ਼ਾਲਾ ਦਾ ਜੋ ਉਹਦਾ ਆਸਣ ਸੀ, ਉਹਦੇ ਵਿੱਚੋਂ ਇੱਕ ਬੜੇ ਤੇਜ ਵਾਲਾ, ਬੜੇ ਪ੍ਰਕਾਸ਼ ਪੁੰਜ ਵਾਲਾ, ਬਹੁਤ ਬਲਵਾਨ ਵੱਡਾ ਸੂਰਮਾ ਉਹਦੇ ਵਿੱਚੋਂ ਪੈਦਾ ਕੀਤਾ। ਉਹ ਪੁਰਖ ਜਦੋਂ ਉਹਦੇ ਵਿੱਚੋਂ ਪ੍ਰਗਟ ਹੋਇਆ ਆਸਣ ਦੇ ਵਿੱਚੋਂ, ਉਸ ਪੁਰਖ ਨੇ ਫਿਰ ਉਹਨਾਂ ਦੈਂਤਾਂ ਦੇ ਨਾਲ ਜੰਗ ਮਚਾਇਆ। ਸਤਿਜੁਗ ਦੇ ਵੇਲੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਇੱਕ ਜਾਮਾ ਪਹਿਰਿਆ ਸੀ, ਇੱਕ ਅਵਤਾਰ ਧਾਰਿਆ ਸੀ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਵਿੰਧਿਆਚਲ ਪਰਬਤ ਤੇ ਜਾ ਕੇ ਤਪੱਸਿਆ ਕਰਨੀ ਆਰੰਭ ਕੀਤੀ। ਘੋਰ ਤਪੱਸਿਆ ਕਰ ਰਹੇ ਸਨ ਤੇ ਉਸ ਵੇਲੇ ਸਤਿਜੁਗ ਦੇ ਵਿੱਚ ਦੇਵਤਿਆਂ ਦਾ ਤੇ ਦੈਂਤਾਂ ਦਾ ਬੜਾ ਘੋਰ ਯੁੱਧ ਹੋ ਰਿਹਾ ਸੀ। ਦੈਂਤ ਬਹੁਤ ਜ਼ਿਆਦਾ ਬਲੀ ਸਨ, ਦੈਂਤਾਂ ਨੇ ਦੇਵਤਿਆਂ ਨੂੰ ਹਰਾ ਦਿੱਤਾ। ਤੇ ਜਦੋਂ ਦੇਵਤੇ ਹਾਰ ਗਏ, ਕਈ ਵਰਸ ਤੱਕ ਯੁੱਧ ਚੱਲਦਾ ਰਿਹਾ। ਦੇਵਤੇ ਹਾਰ ਗਏ, ਦੈਂਤਾਂ ਨੇ ਇੰਦਰਪੁਰੀ ਤੇ ਸਵਰਗ ਤੇ ਜਾ ਕੇ ਕਬਜ਼ਾ ਕਰ ਲਿਆ। ਸਵਰਗਾਂ ਦੇ ਵਿੱਚ ਜਾ ਕੇ ਆਪਣੇ ਵਾਜੇ ਵਜਾਏ, ਆਪਣੀ ਦੋਹੀ ਫਿਰਾਈ ਤੇ ਦੇਵਤਿਆਂ ਨੂੰ ਉੱਥੋਂ ਕੱਢ ਦਿੱਤਾ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜੋ sausakhi ਦੀ ਆਪਾਂ ਜੋ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ ਸਨ, 12 ਸਾਖੀਆਂ ਤੱਕ ਵੀਡੀਓ ਜਿਹੜੀਆਂ ਨੇ ਉਹ ਚੈਨਲ ਤੇ ਅਪਲੋਡ ਕੀਤੀਆਂ ਜਾ ਚੁੱਕੀਆਂ ਨੇ। ਅੱਜ 13ਵੀਂ ਜੋ sausakhi ਹੈ ਉਹਦੇ ਬਾਰੇ ਵਿਚਾਰ ਕਰਾਂਗੇ ਕਿ ਇਸ sausakhi ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕੀ ਕਿਰਪਾ ਕੀਤੀ, ਕਿਸ ਤਰ੍ਹਾਂ ਦੇ ਬਚਨ ਕੀਤੇ। ਸਭ ਇੱਕ ਵਾਰ ਗੱਜ ਕੇ ਕਹੋ, ਧੰਨ ਸ੍ਰੀ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬੈਠੇ ਹੋਏ ਸਨ। ਸਿੱਖਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਜੋ ਆਪ ਜੀ ਨੇ ਪਹੁਲ ਤਿਆਰ ਕਰਕੇ ਸਿੱਖਾਂ ਨੂੰ ਛਕਾਈ ਹੈ, ਸਿੰਘ ਸਜਾਏ ਹਨ, ਸਿੰਘ ਬਣਾਏ ਹਨ, ਪੰਜ ਕਕਾਰਾਂ ਦੀ ਰਹਿਤ ਮਰਿਆਦਾ ਦੱਸੀ ਹੈ, ਇਹ ਕਿਉਂ ਕਰ ਇਹ ਮਰਿਆਦਾ ਬਣਾਈ? ਪਹਿਲਾਂ ਜਿਹੜੇ ਪਹਿਲਾਂ ਗੁਰੂ ਸਨ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੋਂ ਲੈ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਤੱਕ 9 ਗੁਰੂ ਜਿਹੜੇ ਸਨ ਉਹ ਚਰਨਾਂ ਦੀ ਪਹੁਲ ਦਿੰਦੇ ਰਹੇ। ਭਾਈ ਗੁਰਦਾਸ ਜੀ ਵੀ ਲਿਖਦੇ ਹਨ, ਚਰਨ ਧੋਏ ਰਹਿਰਾਸ ਕਰ ਚਰਨਾਮ੍ਰਿਤ ਸਿੱਖਾਂ ਪਿਲਾਇਆ। ਚਰਨਾਂ ਦੀ ਪਹੁਲ ਦੇ ਕੇ ਪਹਿਲਾਂ ਸਿੱਖ ਬਣਾਏ ਜਾਂਦੇ ਸਨ। ਸਿੱਖਾਂ ਨੇ ਬੇਨਤੀ ਕੀਤੀ, ਗਰੀਬ ਨਵਾਜ ਸੱਚੇ ਪਾਤਸ਼ਾਹ ਦੱਸਣਾ ਕਰੋ, ਗਰੀਬ ਨਵਾਜ ਕਿਰਪਾ ਕਰੋ, ਆਪ ਜੀ ਨੇ ਇਹ ਖੰਡੇ ਬਾਟੇ ਦੀ ਪਹੁਲ, ਇਹ ਬਾਣੀ ਪੜ੍ਹ ਕੇ ਅੰਮ੍ਰਿਤ ਤਿਆਰ ਕਰਕੇ ਇਹ ਪਹੁਲ ਇਸ ਤਰ੍ਹਾਂ ਛਕਾਉਣੀ ਕਿਉਂ ਇਹ ਸ਼ੁਰੂ ਕੀਤੀ, ਇਹ ਮਰਿਆਦਾ? ਤਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕਰਦੇ ਹਨ, ਭਾਈ ਸਿੱਖੋ, ਇਸ ਅੰਮ੍ਰਿਤ ਦੇ ਵਿੱਚ ਅਸੀਂ ਤਿੰਨ ਚੀਜ਼ਾਂ ਮਿਲਾਈਆਂ ਹਨ, ਮੰਤਰ, ਜੰਤਰ ਅਤੇ ਤੰਤਰ। ਜੋ ਇਸ ਅੰਮ੍ਰਿਤ ਦੇ ਵਿੱਚ ਬਾਣੀ ਪੜ੍ਹੀ ਜਾਂਦੀ ਹੈ, ਜਪ ਜਾਪ ਤੁਆ ਪ੍ਰਸਾਦ ਸਵਈਏ, ਚੌਪਈ, ਆਨੰਦ ਸਾਹਿਬ, ਇਹ ਪੰਜ ਬਾਣੀਆਂ ਜੋ ਇਸ ਅੰਮ੍ਰਿਤ ਤੇ ਪੜ੍ਹੀਆਂ ਜਾਂਦੀਆਂ ਹਨ, ਇਹ ਮੰਤਰ ਹੈ। ਜੋ ਇਸ ਅੰਮ੍ਰਿਤ ਦੇ ਵਿੱਚ ਜੋ ਕਿਰਪਾਨ ਫੇਰੀ ਜਾਂਦੀ ਹੈ, ਜਾਂ ਬਹੁਤ ਸਾਰੇ ਸਿੰਘ ਇਹ ਮੰਨਦੇ ਹਨ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਹਦੇ ਵਿੱਚ ਖੰਡਾ ਫੇਰਿਆ, ਪਰ ਬਹੁਤ ਸਾਰੇ ਪੁਰਾਤਨ ਇਤਿਹਾਸਕਾਰ ਇਹ ਲਿਖਦੇ ਨੇ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਆਦਿ ਸ਼ਕਤੀ ਨੇ, ਉਸ ਸ਼ਕਤੀ ਨੇ ਕਿਰਪਾਨ ਦਿੱਤੀ ਸੀ। ਸੋ ਸੱਚੇ ਪਾਤਸ਼ਾਹ ਉਸ ਬਾਟੇ ਦੇ ਵਿੱਚ ਕਿਰਪਾਨ ਹੀ ਫੇਰੀ ਸੀ।
ਸੋ ਆਪਣਾ ਆਪਣਾ ਮਤ ਹੈ, ਮੈਂ ਕਿਸੇ ਨੂੰ ਗਲਤ ਨਹੀਂ ਕਹਿ ਰਿਹਾ। ਜੋ ਕਹਿੰਦੇ ਹਨ ਕਿ ਖੰਡਾ ਫੇਰਿਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਉਹ ਉਹਨਾਂ ਦੀ ਆਪਣੀ ਰਾਏ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕਰਦੇ ਹਨ, ਜੋ ਇਸ ਵਿੱਚ ਮੈਂ ਕਿਰਪਾਨ ਫੇਰੀ ਹੈ ਉਹ ਜੰਤਰ ਹੈ ਅਤੇ ਜੋ ਤੰਤਰ ਹੈ ਉਹ ਤਿੰਨ ਚੀਜ਼ਾਂ ਨੂੰ ਮਿਲਾ ਕੇ ਬਣਦਾ ਹੈ। ਜੋ ਪਤਾਸੇ ਪਾਏ ਹਨ, ਜੋ ਮਿੱਠਾ ਪਾਇਆ, ਮਿਸ਼ਠਾਨ ਪਾਇਆ ਅਤੇ ਜੋ ਵਿੱਚ ਜਲ ਪਾਇਆ ਤੇ ਵਿੱਚ ਫਿਰ ਲੋਹਾ ਫੇਰਿਆ ਗਿਆ, ਇਹ ਤਿੰਨ ਚੀਜ਼ਾਂ ਨੂੰ ਮਿਲਾ ਕੇ ਤੰਤਰ ਬਣਿਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕਰਦੇ ਨੇ ਕਿ ਚਰਨਾਂ ਦੀ ਪਹੁਲ ਤੇ ਸੇਵਾ ਦੀ ਪ੍ਰੀਤ ਹੁੰਦੀ ਸੀ, ਪਰ ਸਾਡਾ ਮਨ ਜਿਹੜਾ ਸੀ ਉਹ ਯੁੱਧ ਕਰਨ ਦਾ ਸੀ। ਮੇਰੇ ਮਨ ਦੇ ਅੰਦਰ ਯੁੱਧ ਕਰਨ ਦਾ ਚਾਅ ਸੀ, ਸੋ ਇਸ ਕਰਕੇ ਕਿਰਪਾਨ ਦੀ ਪਹੁਲ ਤਿਆਰ ਕੀਤੀ। ਸਿੱਖਾਂ ਦੇ ਵਿੱਚ ਸ਼ਕਤੀ, ਜੋਸ਼, ਵੀਰ ਰਸ ਨੂੰ ਪੈਦਾ ਕਰਨ ਵਾਸਤੇ ਇਹ ਅੰਮ੍ਰਿਤ ਤਿਆਰ ਕੀਤਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕਰਦੇ ਨੇ ਕਿ ਜਿਹੜਾ ਸਿੱਖ ਅੰਮ੍ਰਿਤ ਛਕੇਗਾ ਉਸ ਨੂੰ ਚਾਰ ਪਦਾਰਥਾਂ ਦੀ ਪ੍ਰਾਪਤੀ ਸਹਿਜੇ ਹੀ ਹੋ ਜਾਵੇਗੀ। ਧਰਮ, ਅਰਥ, ਕਾਮ, ਮੋਖ, ਇਹ ਪਦਾਰਥ ਉਸ ਨੂੰ ਸਹਿਜੇ ਹੀ ਮਿਲ ਜਾਣਗੇ ਜੋ ਅੰਮ੍ਰਿਤ ਛਕੇਗਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਿੱਖਾਂ ਨੂੰ ਦੱਸਦੇ ਨੇ, ਭਾਈ ਸਿੱਖੋ, ਅੰਮ੍ਰਿਤ ਛਕਿਆਂ ਬਗੈਰ ਜੋ ਕੇਸ ਰੱਖੇ ਹੋਏ ਹਨ ਉਹ ਸਿਰਫ ਇੱਕ ਭੇਖ ਹੀ ਹੈ, ਉਹ sikhi ਨਹੀਂ। ਇਸਤਰੀਆਂ ਨੇ ਕੁਦਰਤੀ ਤੌਰ ਤੇ ਕੇਸ ਰੱਖੇ ਤੇ ਸਿੱਖਾਂ ਦੇ ਸਿਰ ਤੇ ਇਹ ਕੇਸ ਜਿਹੜੇ ਨੇ, ਇਹ ਜੂੜਾ ਜੋ ਹੈ ਇਹ sikhi ਦਾ ਨਿਸ਼ਾਨ ਹੋਵੇਗਾ। ਪਰ ਅੰਮ੍ਰਿਤ ਛਕਿਆਂ ਬਗੈਰ ਦੋਵੇਂ ਬੇਨਿਸ਼ਾਨ ਨੇ। ਅੰਮ੍ਰਿਤ ਛਕਿਆਂ ਬਗੈਰ ਜੋ ਹੈ ਇਹ ਇੱਕ ਭੇਖ ਹੀ ਹੈ, ਇਹ sikhi ਨਹੀਂ ਹੈ। ਬਹੁਤ ਸਾਰੇ ਸਿੱਖ ਜਿਹੜੇ ਨੇ ਉਹ ਨਾਮਧਾਰੀਆਂ ਨੂੰ ਇਹ ਸਵਾਲ ਕਰਦੇ ਨੇ ਕਿ ਨਾਮਧਾਰੀ ਅੰਮ੍ਰਿਤ ਨਹੀਂ ਛਕਦੇ। ਇਹ ਉਹਨਾਂ ਦਾ ਭਰਮ ਹੈ ਕਿ ਨਾਮਧਾਰੀ ਪੰਜ ਕਕਾਰ ਨਹੀਂ ਪਾਉਂਦੇ। ਇਹ ਬਹੁਤ ਸਾਰੇ ਸਿੱਖਾਂ ਦਾ ਸਵਾਲ ਹੈ। ਮੈਂ ਪਿੱਛੇ ਵੀ ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਜਾਂ ਦੀਵਾਨਾਂ ਦੇ ਵਿੱਚ ਵੀ ਅਸੀਂ ਅਰਜ਼ ਕਰਦੇ ਰਹਿੰਦੇ ਹਾਂ ਕਿ ਨਾਮਧਾਰੀ ਅੰਮ੍ਰਿਤ ਛਕਦੇ ਨੇ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਰੀਤੀ ਦੇ ਵਿੱਚ, ਮਰਿਆਦਾ ਦੇ ਵਿੱਚ ਪੂਰੇ ਹਨ, ਪੰਜ ਕਕਾਰ ਸਾਡੇ ਪੂਰੇ ਨੇ। ਜਦੋਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਵੇਲੇ ਸਿੰਘਾਂ ਸਰਦਾਰਾਂ ਦਾ ਤੇ ਅੰਗਰੇਜ਼ਾਂ ਦਾ ਯੁੱਧ ਹੋਇਆ, ਕੁਝ ਇਤਿਹਾਸਕਾਰ ਮੁੱਦਕੀ ਦਾ ਜੰਗ ਲਿਖਦੇ ਨੇ, ਕੁਝ ਗੁਜਰਾਤ ਦਾ ਜੰਗ ਲਿਖਦੇ ਨੇ।
ਇਸੇ ਹੀ sausakhi ਦੇ ਵਿੱਚ ਗੁਜਰਾਤ ਦਾ ਜੰਗ ਅੱਗੇ ਸਾਖੀ ਆਵੇਗੀ ਲਿਖਿਆ ਹੋਇਆ। ਸੋ ਆਪਣੇ ਹੀ ਗੱਦਾਰਾਂ ਦੇ ਕਾਰਨ ਸਿੰਘਾਂ ਸਰਦਾਰਾਂ ਨੂੰ ਉਸ ਜੰਗ ਦੇ ਵਿੱਚ ਹਾਰ ਦਾ ਮੂੰਹ ਵੇਖਣਾ ਪਿਆ। ਅੰਗਰੇਜ਼ ਬਹੁਤ ਚਾਲਾਕ ਸਨ, ਉਹਨਾਂ ਨੇ ਸਾਡਾ ਇਤਿਹਾਸ ਪੜ੍ਹਿਆ ਹੋਇਆ ਸੀ। ਉਹਨਾਂ ਨੇ ਪੜ੍ਹਿਆ ਸੀ ਕਿ ਇਹ ਤੇ ਉਹ ਕੌਮ ਹੈ, ਇਸ ਕੌਮ ਦੇ ਵਿੱਚ ਐਸੇ ਸੂਰਮੇ ਪੈਦਾ ਹੋਏ ਨੇ ਜਿਨ੍ਹਾਂ ਦਾ ਸਿਰ ਵੀ ਧੜ ਦੇ ਨਾਲੋਂ ਵੱਖ ਹੋ ਗਿਆ ਤੇ ਉਹ ਸਿਰ ਨੂੰ ਤਲੀ ਤੇ ਰੱਖ ਕੇ ਵੀ ਲੜਦੇ ਰਹੇ। ਮਹਾਨ ਸੂਰਮੇ ਬਾਬਾ ਦੀਪ ਸਿੰਘ ਜੀ। ਇਹ ਤੇ ਉਹ ਕੌਮ ਹੈ, ਸਭਰਾਵਾਂ ਦੀ ਜੰਗ ਦੇ ਵਿੱਚ ਬੁੱਢਾ ਜਰਨੈਲ ਬਾਬਾ ਸ਼ਾਮ ਸਿੰਘ ਅਟਾਰੀ ਲੜਦਿਆਂ ਲੜਦਿਆਂ ਸ਼ਹੀਦ ਹੋ ਗਿਆ ਤੇ ਜਿੱਥੇ ਸਭ ਤੋਂ ਵੱਡਾ ਢਿੱਗ ਮੁਰਦਿਆਂ ਦਾ ਲੱਗਿਆ ਹੋਇਆ ਸੀ, ਅੰਗਰੇਜ਼ਾਂ ਦੀਆਂ ਲਾਸ਼ਾਂ ਦਾ, ਉਸ ਢਿੱਗ ਦੇ ਥੱਲੇ ਬਾਬਾ ਸ਼ਾਮ ਸਿੰਘ ਅਟਾਰੀ ਦੀ ਲਾਸ਼ ਪਈ ਹੋਈ ਸੀ। ਉਹਦਾ ਮੁਰਦਾ ਉੱਥੋਂ ਕੱਢਿਆ ਗਿਆ। ਉਸ ਦੇ ਹੱਥ ਦੇ ਵਿੱਚ ਜੋ ਕਿਰਪਾਨ ਸੀ, ਉਸ ਦੀਆਂ ਉਂਗਲਾਂ ਨੂੰ, ਹੱਥ ਨੂੰ ਵੱਢ ਕੇ ਅੰਗਰੇਜ਼ ਉਹਦੀ ਕਿਰਪਾਨ ਨੂੰ ਆਪਣੇ ਦੇਸ਼ ਲੈ ਗਏ ਕਿ ਆਪਣੇ ਦੇਸ਼ ਦੇ ਨੌਜਵਾਨਾਂ ਨੂੰ ਵਿਖਾਵਾਂਗੇ ਕਿ ਪੰਜਾਬ ਦੇ ਸੂਰਮੇ, ਪੰਜਾਬ ਦੇ ਵੀਰ ਬਹਾਦਰ ਕਿਵੇਂ ਲੜਦੇ ਨੇ। ਅੰਗਰੇਜ਼ਾਂ ਨੇ ਸਾਡਾ ਇਤਿਹਾਸ ਪੜ੍ਹਿਆ ਹੋਇਆ ਸੀ। ਇਸ ਕਰਕੇ ਅੰਗਰੇਜ਼ਾਂ ਨੇ ਵਿਚਾਰ ਕੀਤਾ ਕਿ ਜਿੰਨੀ ਦੇਰ ਤੱਕ ਇਹਨਾਂ ਦੇ ਕੋਲ ਕਿਰਪਾਨ ਹੈ, ਉਨੀ ਦੇਰ ਤੱਕ ਅਸੀਂ ਇਹਨਾਂ ਦੇ ਉੱਪਰ ਰਾਜ ਨਹੀਂ ਕਰ ਸਕਦੇ। ਅੰਗਰੇਜ਼ ਨੇ ਐਕਟ ਬਣਾਇਆ ਕਿ ਜਿਹਦੇ ਕੋਲ ਵੀ ਕਿਰਪਾਨ ਮਿਲ ਜਾਵੇਗੀ, ਉਸ ਨੂੰ ਜਾਨੋਂ ਮਾਰ ਦਿੱਤਾ ਜਾਵੇਗਾ, ਉਸ ਨੂੰ ਕੈਦ ਕਰ ਲਿਆ ਜਾਵੇਗਾ, ਉਸ ਨੂੰ ਕਾਲੇ ਪਾਣੀ ਭੇਜ ਦਿੱਤਾ ਜਾਵੇਗਾ। ਮਾਸਟਰ ਤਾਰਾ ਸਿੰਘ ਜੀ ਨੇ ਤੇਗਾ ਪੁਸਤਕ ਲਿਖੀ ਹੈ, ਉਸ ਵਿੱਚ ਉਹਨਾਂ ਨੇ ਸਾਰਾ ਹਾਲ ਦੱਸਿਆ ਹੋਇਆ ਹੈ ਕਿ ਬਹੁਤ ਵੱਡਾ ਢਿੱਗ ਜੋ ਸੀ ਉਹ ਕਿਰਪਾਨਾਂ ਦਾ ਉੱਥੇ ਲੱਗ ਗਿਆ। ਅੰਗਰੇਜ਼ ਨੇ ਸਾਰਿਆਂ ਦੇ ਕੋਲੋਂ ਕਿਰਪਾਨਾਂ ਖੋਹ ਲਈਆਂ, ਐਕਟ ਬਣਾ ਦਿੱਤਾ, ਕਾਨੂੰਨ ਬਣਾ ਦਿੱਤਾ, ਕਾਨੂੰਨ ਬਣ ਗਿਆ। ਅੰਗਰੇਜ਼ ਦੇ ਕੁਝ ਚਾਪਲੂਸ, ਕੁਝ ਵਫਾਦਾਰ ਬੰਦੇ ਹੋਇਆ ਕਰਦੇ ਸਨ ਜਿਨ੍ਹਾਂ ਦੇ ਕੋਲ ਕਿਰਪਾਨਾਂ ਰਹਿ ਗਈਆਂ ਸਨ। ਅੰਗਰੇਜ਼ ਨੇ ਸਾਰਿਆਂ ਦੇ ਕੋਲੋਂ ਹਥਿਆਰ, ਕਿਰਪਾਨਾਂ ਖੋਹ ਲਈਆਂ, ਤੇਗਾਂ ਖੋਹ ਲਈਆਂ। ਇਸੇ ਕਰਕੇ ਜਦੋਂ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ 12 ਅਪ੍ਰੈਲ 1857 ਦੀ ਵਿਸਾਖੀ ਵਾਲੇ ਦਿਨ ਅੰਮ੍ਰਿਤ ਤਿਆਰ ਕਰਦੇ ਨੇ ਤੇ ਕਿਤੋਂ ਕਿਰਪਾਨਾਂ ਜਿਹੜੀਆਂ ਸਨ ਉਹ ਨਹੀਂ ਸਨ ਮਿਲਦੀਆਂ, ਕਿਰਪਾਨਾਂ ਤੇ ਪਾਬੰਦੀ ਸੀ। ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜਦੋਂ ਅੰਮ੍ਰਿਤ ਤਿਆਰ ਕੀਤਾ, ਬਾਣੀਆਂ ਪੜ੍ਹ ਕੇ ਖੰਡੇ ਦਾ ਅੰਮ੍ਰਿਤ ਤਿਆਰ ਕੀਤਾ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ, ਤੇ ਕਮਰ ਕੱਸੇ ਦੇ ਵਿੱਚ ਸਫਾ ਜੰਗ ਟਕੂਏ ਲਾਏ ਗਏ, ਕਿਉਂਕਿ ਕਿਰਪਾਨ ਦੇ ਉੱਤੇ ਪਾਬੰਦੀ ਲਾ ਦਿੱਤੀ ਗਈ ਸੀ, ਕਿਤੇ ਵੀ ਕਿਰਪਾਨਾਂ ਜਿਹੜੀਆਂ ਸਨ ਉਹ ਨਹੀਂ ਸਨ ਰਹਿ ਗਈਆਂ।
ਤੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ, ਕਿਉਂਕਿ ਇਹ ਕਿਰਪਾਨ ਜੋ ਹੈ ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਚਿੰਨ੍ਹ ਸੀ, ਪੰਜ ਕਕਾਰ ਸਨ। ਕਿਰਪਾਨ ਨੂੰ ਕੰਘੇ ਦੇ ਨਾਲ ਅਟੈਚ ਕੀਤਾ, ਬੰਨ੍ਹਿਆ ਗਿਆ ਕੰਘੇ ਦੇ ਨਾਲ। ਸੋ ਉਹ ਮਰਿਆਦਾ ਅੱਜ ਵੀ ਨਾਮਧਾਰੀਆਂ ਦੇ ਵਿੱਚ ਜਿਉਂ ਦੀ ਤਿਉਂ ਜੋ ਹੈ ਉਹ ਚੱਲ ਰਹੀ ਹੈ। ਅੱਜ ਵੀ ਸਾਡੇ ਕੰਘੇ ਦੇ ਵਿੱਚ ਕਿਰਪਾਨ ਲੱਗੀ ਹੋਈ ਹੈ। ਤੁਸੀਂ ਬਹੁਤ ਸਾਰੇ ਸਿੱਖ ਭਰਾ ਜਿਹੜੇ ਨੇ ਉਹ ਗਲ ਦੇ ਵਿੱਚ ਕਿਰਪਾਨ ਪਾ ਲੈਂਦੇ ਨੇ, ਗਾਤਰੇ ਪਾਉਂਦੇ ਹਨ। ਅਸੀਂ ਉਹ ਕਿਰਪਾਨ ਕੰਘੇ ਦੇ ਵਿੱਚ ਲਾਈ ਹੋਈ ਹੈ। ਪੰਜ ਕਕਾਰ ਜਿਹੜੇ ਨੇ ਉਹ ਸਾਡੇ ਪੂਰੇ ਨੇ। ਜਦੋਂ ਬੱਚੇ ਦਾ ਜਨਮ ਹੁੰਦਾ ਹੈ ਉਸ ਨੂੰ ਉਦੋਂ ਅੰਮ੍ਰਿਤ ਛਕਾਇਆ ਜਾਂਦਾ ਹੈ, ਉਦੋਂ ਅੰਮ੍ਰਿਤ ਛਕਣਾ ਅਨਿਵਾਰਿਆ ਹੈ। ਜਦੋਂ ਆਨੰਦ ਕਾਰਜ ਹੁੰਦਾ ਹੈ, ਆਨੰਦ ਕਾਰਜ ਵੇਲੇ ਅੰਮ੍ਰਿਤ ਛਕਣਾ ਜੋ ਹੈ ਉਹ ਲਾਜ਼ਮੀ ਹੈ। ਤੇ ਜਦੋਂ ਸਰੀਰ ਚੜ੍ਹਾਈ ਕਰਦਾ ਹੈ ਉਦੋਂ ਵੀ ਉਸ ਨੂੰ ਅੰਮ੍ਰਿਤ ਛਕਾਇਆ ਜਾਂਦਾ ਹੈ। ਇਹ ਤਿੰਨ ਸਮਿਆਂ ਦੇ ਵਿੱਚ ਅੰਮ੍ਰਿਤ ਛਕਣਾ ਜੋ ਹੈ ਉਹ ਨਾਮਧਾਰੀ ਪੰਥ ਦੇ ਵਿੱਚ ਲਾਜ਼ਮੀ ਹੈ। ਸੋ ਇਹ ਬਹੁਤ ਸਾਰੇ ਸਿੱਖਾਂ ਦਾ ਸ਼ੰਕਾ ਸੀ, ਮੈਂ ਇਸ ਕਰਕੇ ਉਹ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਤੇ ਉਹ ਮੈਂ ਅਰਜ਼ ਕੀਤੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕਰਦੇ ਨੇ ਕਿ ਬਿਨਾਂ ਅੰਮ੍ਰਿਤ ਛਕਿਆਂ ਇਹ ਕੇਸ ਜਿਹੜੇ ਨੇ ਇਹ ਇੱਕ ਭੇਖ ਹੀ ਹੈ, ਇਹ sikhi ਨਹੀਂ। ਉਹ ਸਿੱਖ ਗੁਰੂ ਨੂੰ ਪਿਆਰਾ ਨਹੀਂ ਲੱਗਦਾ ਜਿਸ ਨੇ ਅੰਮ੍ਰਿਤ ਨਹੀਂ ਛਕਿਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਅੱਗੇ ਸਿੱਖਾਂ ਨੂੰ ਹੋਰ ਭੇਦ ਦੱਸਦੇ ਨੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕਰਦੇ ਨੇ ਕਿ ਮੈਂ ਕਿਉਂ ਖਾਲਸਾ ਸਜਾਇਆ, ਇਹ ਖਾਲਸਾ ਕੌਣ ਹੈ, ਕਿੱਥੋਂ ਆਇਆ? ਸ਼ਕਤੀ ਨੇ ਪ੍ਰਗਟ ਹੋ ਕੇ ਸਾਨੂੰ ਜਿਹੜੀ ਕਿਰਪਾਨ ਦਿੱਤੀ ਹੈ ਉਹ ਸ਼ਕਤੀ ਕਿਉਂ ਪ੍ਰਗਟ ਹੋਈ? ਹੁਣ ਇਸ ਦਾ ਭੇਦ ਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇਸੇ ਸਾਖੀ ਦੇ ਵਿੱਚ ਦੱਸ ਰਹੇ ਨੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕਰਦੇ ਨੇ ਕਿ ਸਤਿਜੁਗ ਦੇ ਵੇਲੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਇੱਕ ਜਾਮਾ ਪਹਿਰਿਆ ਸੀ, ਇੱਕ ਅਵਤਾਰ ਧਾਰਿਆ ਸੀ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਵਿੰਧਿਆਚਲ ਪਰਬਤ ਤੇ ਜਾ ਕੇ ਤਪੱਸਿਆ ਕਰਨੀ ਆਰੰਭ ਕੀਤੀ। ਘੋਰ ਤਪੱਸਿਆ ਕਰ ਰਹੇ ਸਨ ਤੇ ਉਸ ਵੇਲੇ ਸਤਿਜੁਗ ਦੇ ਵਿੱਚ ਦੇਵਤਿਆਂ ਦਾ ਤੇ ਦੈਂਤਾਂ ਦਾ ਬੜਾ ਘੋਰ ਯੁੱਧ ਹੋ ਰਿਹਾ ਸੀ। ਦੈਂਤ ਬਹੁਤ ਜ਼ਿਆਦਾ ਬਲੀ ਸਨ, ਦੈਂਤਾਂ ਨੇ ਦੇਵਤਿਆਂ ਨੂੰ ਹਰਾ ਦਿੱਤਾ। ਤੇ ਜਦੋਂ ਦੇਵਤੇ ਹਾਰ ਗਏ, ਕਈ ਵਰਸ ਤੱਕ ਯੁੱਧ ਚੱਲਦਾ ਰਿਹਾ। ਦੇਵਤੇ ਹਾਰ ਗਏ, ਦੈਂਤਾਂ ਨੇ ਇੰਦਰਪੁਰੀ ਤੇ ਸਵਰਗ ਤੇ ਜਾ ਕੇ ਕਬਜ਼ਾ ਕਰ ਲਿਆ। ਸਵਰਗਾਂ ਦੇ ਵਿੱਚ ਜਾ ਕੇ ਆਪਣੇ ਵਾਜੇ ਵਜਾਏ, ਆਪਣੀ ਦੋਹੀ ਫਿਰਾਈ ਤੇ ਦੇਵਤਿਆਂ ਨੂੰ ਉੱਥੋਂ ਕੱਢ ਦਿੱਤਾ। ਦੇਵਤਿਆਂ ਦਾ ਰਾਜਾ ਜਿਹੜਾ ਇੰਦਰ ਸੀ, ਸਾਰੇ ਆਪਣੇ ਗਣਾਂ ਨੂੰ, ਦੇਵਤਿਆਂ ਨੂੰ ਨਾਲ ਲੈ ਕੇ ਕੈਲਾਸ ਪਰਬਤ ਤੇ ਚਲਾ ਗਿਆ।
ਕੈਲਾਸ਼ ਪਰਬਤ ਤੇ ਜਾ ਕੇ ਸ਼ਕਤੀ ਦੀ ਆਰਾਧਨਾ ਕੀਤੀ, ਦੇਵੀ ਦੀ ਸ਼ਰਨ ਦੇ ਵਿੱਚ ਗਿਆ। ਜੋ ਆਪਾਂ ਚੰਡੀ ਦੀ ਵਾਰ ਦੇ ਵਿੱਚ ਪੜ੍ਹਦੇ ਹਾਂ ਨਾ, ਇੱਕ ਦਿਹਾੜੇ ਆਈ ਨਹਾਵਣ ਦੁਰਗ ਸਾਹ, ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ, ਛੀਨ ਲਈ ਠਕੁਰਾਈ ਸਾਤੇ ਦਾਨਵੀ, ਲੋਕੀ ਤਿਹੀ ਫਿਰਾਈ ਦੋਹੀ ਆਪਣੀ। ਬੈਠੇ ਵਾਏ ਵਧਾਈ ਤੇ ਅਮਰਾਵਤੀ, ਦਿੱਤੇ ਦੇਵ ਭਜਾਈ ਸਭਨਾ ਰਾਖਸਾਂ ਕਿਨੇ ਨਾ ਜਿੱਤਾ ਜਾਈ, ਮਹਿਖੇ ਦੈਤ ਨੂੰ ਤੇਰੀ ਸਾਮ ਤਕਾਈ ਦੇਵੀ ਦੁਰਗ ਸਾਹ। ਸ਼ਕਤੀ ਦੀ, ਚੰਡੀ ਦੀ, ਦੁਰਗਾ ਦੀ ਸ਼ਰਨ ਲਈ ਤੇ ਦੇਵਤਿਆਂ ਦੀ ਇੰਦਰ ਦੀ ਬੇਨਤੀ ਸੁਣ ਕੇ ਸ਼ਕਤੀ ਨੇ, ਦੇਵੀ ਨੇ ਆਖਿਆ ਕਿ ਤੁਸੀਂ ਆਪੋ ਆਪਣੇ ਸਥਾਨਾਂ ਤੇ ਜਾ ਕੇ ਬਵੋ, ਚਿੰਤਾ ਨਾ ਕਰੋ, ਮੈਂ ਤੁਹਾਡੀ ਸਹਾਇਤਾ ਕਰਾਂਗੀ, ਮੈਂ ਜੰਗ ਕਰਕੇ ਦੁਸ਼ਟਾਂ ਦਾ, ਰਾਖਸ਼ਾਂ ਦਾ ਮੈਂ ਨਾਸ ਕਰਾਂਗੀ। ਉਸ ਵੇਲੇ ਦੇਵੀ ਨੇ ਕੀ ਕੀਤਾ? ਸ਼ਕਤੀ ਨੇ ਆਪਣੀਆਂ ਫੌਜਾਂ ਨੂੰ ਨਾਲ ਲਿਆ, ਆਪਣੇ ਗਣਾਂ ਨੂੰ ਨਾਲ ਲਿਆ, ਆਪਣੇ ਗਣਾਂ ਨੂੰ ਨਾਲ ਲੈ ਕੇ ਤੇ ਰਾਖਸ਼ਾਂ ਦੇ ਨਾਲ, ਦੈਂਤਾਂ ਦੇ ਨਾਲ ਯੁੱਧ ਆਰੰਭ ਕੀਤਾ। ਇਸੇ ਹੀ ਵਿੰਧਿਆਚਲ ਪਰਬਤ ਤੇ ਇਹ ਯੁੱਧ ਹੁੰਦਾ ਰਿਹਾ, ਕਈ ਸਾਲ ਕਈ ਬਰਸ ਤੱਕ ਇਹ ਯੁੱਧ, ਇਹ ਜੰਗ ਚੱਲਦਾ ਰਿਹਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਿੱਖਾਂ ਨੂੰ ਦੱਸ ਰਹੇ ਨੇ ਕਿ ਬਹੁਤ ਲੰਮਾ ਸਮਾਂ ਜੰਗ ਚੱਲਦਾ ਰਿਹਾ। ਜਿਹੜਾ ਰਕਤ ਬੀਜ ਸੀ, ਉਹਦੀ ਇੱਕ ਬੂੰਦ ਅਗਰ ਧਰਤੀ ਤੇ ਖੂਨ ਦੀ ਡਿੱਗਦੀ ਸੀ ਤੇ ਹੋਰ ਰਾਖਸ਼ ਜਿਹੜੇ ਸਨ ਪੈਦਾ ਹੋ ਜਾਂਦੇ ਸਨ। ਉਹਦੀਆਂ ਰਕਤ ਦੀਆਂ ਬੂੰਦਾਂ ਦੇ ਨਾਲ ਇੰਨੇ ਜ਼ਿਆਦਾ ਧਰਤੀ ਤੇ ਰਾਖਸ਼ ਵੱਧ ਗਏ, ਇੰਨੇ ਜ਼ਿਆਦਾ ਦੈਂਤ ਵੱਧ ਗਏ, ਜੋ ਪੁਰਾਣੇ ਰਿਖੀਆਂ ਨੇ ਗਿਣਤੀ ਲਿਖੀ ਹੈ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੱਸ ਰਹੇ ਨੇ ਕਿ 9 ਦੇ ਅੱਗੇ 100 ਜ਼ੀਰੋ ਲਾ ਦਿਓ। 9 ਦੇ ਅੱਗੇ 100 ਜ਼ੀਰੋ ਲਾਉਣ ਦੇ ਨਾਲ ਜਿੰਨੀ ਗਿਣਤੀ ਬਣ ਜਾਂਦੀ ਹੈ, ਇੰਨੀ ਗਿਣਤੀ ਦੇ ਰਾਖਸ਼ ਵੱਧ ਗਏ ਸੰਸਾਰ ਤੇ, ਇੰਨੇ ਰਾਖਸ਼ ਪੈਦਾ ਹੋ ਗਏ। ਰਾਖਸ਼ਾਂ ਨੇ ਚਾਰੋਂ ਪਾਸੇ ਪ੍ਰਲੈ ਲੈ ਆਂਦੀ, ਹਾਹਾਕਾਰ ਮਚ ਗਿਆ ਸੰਸਾਰ ਤੇ, ਅੰਧੇਰ ਹੋ ਗਿਆ। ਤੇ ਉਸ ਵੇਲੇ ਇਹ ਸ਼ਕਤੀ ਦੇਵੀ ਜੋ ਸੀ ਇੱਕ ਪੱਥਰ ਦੇ ਵਿੱਚ ਸਮਾ ਗਈ। ਪੱਥਰ ਦੇ ਵਿੱਚ ਜਦੋਂ ਸਮਾ ਗਈ, ਉਹਦੇ ਗਣ ਵੀ ਭੱਜ ਗਏ, ਫੌਜਾਂ ਵੀ ਭੱਜ ਗਈਆਂ, ਦੇਵੀ ਵੀ ਜਿਹੜੀ ਸੀ ਪੱਥਰ ਦੇ ਵਿੱਚ ਸਮਾ ਗਈ। ਫਿਰ ਇਹ ਸਾਰੇ ਰਾਖਸ਼ ਜਿਹੜੇ ਸਨ, ਇਹ ਬੜੇ ਗੁੱਸੇ ਦੇ ਵਿੱਚ, ਬੜੇ ਕ੍ਰੋਧ ਦੇ ਵਿੱਚ ਆਏ ਕਿ ਉਹ ਨਾਰ ਕਿੱਧਰ ਗਈ, ਨਾਰ ਕੌਣ ਲੈ ਗਿਆ? ਉੱਥੇ ਜਿੱਥੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਉਹ ਤਪਸਵੀ ਜਿਹੜਾ ਸੀ, ਤਪੱਸਿਆ ਕਰਨ ਡਏ ਸਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਸਾਰੇ ਦੈਂਤ ਉਸ ਤਪਸਵੀ ਦੇ ਕੋਲ ਗਏ, ਜਾ ਕੇ ਉਹਨੂੰ ਪੁੱਛਿਆ ਉਹ ਨਾਰ ਕਿੱਥੇ ਆ?
ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਬਚਨ ਕਰਦੇ ਨੇ ਕਿ ਉਹ ਨਾਰ ਜਿਹੜੀ ਏ, ਉਹ ਸ਼ਕਤੀ, ਉਹ ਤੇ ਸਾਰੇ ਪਰਿਪੂਰਨ ਆ, ਉਹ ਤੇ ਹਰ ਥਾਂ ਤੇ ਆ, ਉਹ ਤੇ ਘਟ ਘਟ ਵਿਆਪ ਰਹੀ ਹੈ। ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਸਭੈ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ। ਉਹ ਸ਼ਕਤੀ ਤੇ ਹਰ ਥਾਂ ਤੇ ਹੀ ਹੈ। ਵੱਡੇ ਵੱਡੇ ਮੁਨ ਦੇਵਤੇ ਕਈ ਜੁਗ ਤਿਨੀ ਤਨ ਤਾਇਆ, ਕਿਨੀ ਤੇਰਾ ਅੰਤ ਨਾ ਪਾਇਆ। ਉਹਦਾ ਤੇ ਕੋਈ ਅੱਜ ਤੱਕ ਅੰਤ ਪਾ ਨਹੀਂ ਸਕਿਆ, ਤੁਸੀਂ ਉਹਦਾ ਅੰਤ ਕਿਵੇਂ ਪਾ ਲਓਗੇ? ਜਦੋਂ ਉਸ ਤਪਸਵੀ ਨੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਤੇ ਇਹ ਰਾਖਸ਼ ਜਿਹੜੇ ਸਨ ਉਸ ਤਪਸਵੀ ਨੂੰ ਮਾਰਨ ਵਾਸਤੇ ਦੌੜੇ ਕਿ ਇਹਨੂੰ ਮਾਰੀਏ। ਉਸ ਤਪਸਵੀ ਨੇ ਵਿਚਾਰ ਕੀਤਾ ਕਿ ਮੈਂ ਬ੍ਰਾਹਮਣ ਹਾਂ, ਯੁੱਧ ਕਰਨਾ, ਲੜਨਾ ਜਿਹੜਾ ਹੈ ਉਹ ਮੇਰਾ ਧਰਮ ਨਹੀਂ ਹੈ, ਨਾ ਮੇਰੇ ਚੇਲਿਆਂ ਦਾ ਧਰਮ ਹੈ। ਉਸ ਵੇਲੇ ਉਸ ਤਪਸਵੀ ਨੇ ਆਪਣੀ ਸ਼ਕਤੀ ਦੇ ਨਾਲ ਆਪਣੇ ਮ੍ਰਿਗਸ਼ਾਲਾ ਦੇ ਵਿੱਚੋਂ ਜੋ ਹਿਰਨ ਦਾ ਮ੍ਰਿਗਸ਼ਾਲਾ ਦਾ ਜੋ ਉਹਦਾ ਆਸਣ ਸੀ, ਉਹਦੇ ਵਿੱਚੋਂ ਇੱਕ ਬੜੇ ਤੇਜ ਵਾਲਾ, ਬੜੇ ਪ੍ਰਕਾਸ਼ ਪੁੰਜ ਵਾਲਾ, ਬੜੇ ਤੇਜ ਵਾਲਾ, ਬਹੁਤ ਬਲਵਾਨ ਵੱਡਾ ਸੂਰਮਾ ਉਹਦੇ ਵਿੱਚੋਂ ਪੈਦਾ ਕੀਤਾ। ਉਹ ਪੁਰਖ ਜਦੋਂ ਉਹਦੇ ਵਿੱਚੋਂ ਪ੍ਰਗਟ ਹੋਇਆ ਆਸਣ ਦੇ ਵਿੱਚੋਂ, ਉਸ ਪੁਰਖ ਨੇ ਫਿਰ ਉਹਨਾਂ ਦੈਂਤਾਂ ਦੇ ਨਾਲ ਜੰਗ ਮਚਾਇਆ ਤੇ ਉਹਨਾਂ ਦੈਂਤਾਂ ਦੇ ਨਾਲ, ਉਹਨਾਂ ਰਾਖਸ਼ਾਂ ਦੇ ਨਾਲ ਉਸ ਪੁਰਖ ਨੇ ਜੰਗ ਕੀਤਾ। ਕਿੰਨੇ ਸਾਲ? 10,05,000 ਵਰੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੱਸ ਰਹੇ ਨੇ 10,05,000 ਵਰੇ ਜੰਗ ਚੱਲਦਾ ਰਿਹਾ। ਤੇ ਫਿਰ ਉਸ ਵੇਲੇ ਉਹ ਜਿਹੜੀ ਸ਼ਕਤੀ ਪੱਥਰ ਦੇ ਵਿੱਚ ਸਮਾ ਗਈ ਸੀ, ਉਹ ਵੀ ਪੱਥਰ ਦੇ ਵਿੱਚੋਂ ਹੀ ਪ੍ਰਗਟ ਹੋਈ। ਉਹਦੇ ਗਣ ਵੀ ਆਏ ਤੇ ਆਪਣੇ ਗਣਾਂ ਦੇ ਨਾਲ ਆ ਕੇ ਉਹ ਵੀ ਲੜਦੀ ਰਹੀ ਤੇ ਜਿੱਤ ਪ੍ਰਾਪਤ ਹੋਈ। ਉਹ ਸ਼ਕਤੀ ਨੇ ਉਸ ਪੁਰਖ ਨੂੰ ਆਖਿਆ ਕਿ ਤੂੰ ਸਾਡੀ ਬੜੀ ਸਹਾਇਤਾ ਕੀਤੀ ਹੈ, ਵਰ ਮੰਗ, ਮੈਂ ਤੇਰੇ ਤੇ ਬੜੀ ਖੁਸ਼ ਹਾਂ। ਜਾਂ ਮੈਂ ਤੈਨੂੰ ਵਰ ਦਿੰਨੀ ਆ, ਕਲਯੁਗ ਦੇ ਵਿੱਚ ਤੇਰਾ ਪੰਥ ਚੱਲੇਗਾ ਤੇ ਜਦੋਂ ਤੂੰ ਮੈਨੂੰ ਯਾਦ ਕਰੇਗਾ ਮੈਂ ਤੇਰੀ ਸਹਾਇਤਾ ਵਾਸਤੇ ਪ੍ਰਗਟ ਹੋਵਾਂਗੀ, ਤੇਰੀ ਸਹਾਇਤਾ ਕਰਾਂਗੀ। ਇਹ ਵਚਨ ਦਿੱਤਾ ਸ਼ਕਤੀ ਨੇ। ਤੇ ਉਸ ਵੇਲੇ ਉਸ ਸ਼ਕਤੀ ਨੇ ਬਚਨ ਕੀਤਾ ਕਿ ਇਹ ਜਿਹੜੇ ਮੇਰੇ ਗਣ ਨੇ, ਜਿਹੜੀਆਂ ਮੇਰੀਆਂ ਫੌਜਾਂ ਨੇ, ਇਹ ਕਲਯੁਗ ਦੇ ਵਿੱਚ ਤੇਰੇ ਸਿੱਖ ਬਣਨਗੇ, ਇਹ ਤੇਰਾ ਖਾਲਸਾ ਹੋਵੇਗਾ, ਇਹ ਤੇਰੇ ਸਿੱਖ ਬਣਨਗੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਦੋਂ ਸ਼ਕਤੀ ਨੇ ਆਖਿਆ ਕਿ ਹੋਰ ਵੀ ਵਰ ਮੰਗ, ਤੇ ਉਸ ਪੁਰਖ ਨੇ, ਸਤਿਗੁਰੂ ਜੀ ਬਚਨ ਕਰਦੇ ਨੇ ਕਿ ਮੈਂ ਸ਼ਕਤੀ ਦੇ ਕੋਲੋਂ ਵਰ ਮੰਗਿਆ ਕਿ ਮੇਰੇ ਪੰਥ ਨੂੰ ਭੋਗ, ਮੋਖ, ਪਦਵੀ ਇਹ ਸਾਰੀਆਂ ਚੀਜ਼ਾਂ ਦੇਣੀਆਂ। ਤਥਾਸਤੂ। ਸ਼ਕਤੀ ਨੇ ਬਚਨ ਕੀਤਾ ਕਿ ਤੇਰੇ ਪੰਥ ਨੂੰ ਇਹ ਸਾਰੀਆਂ ਚੀਜ਼ਾਂ ਦਿੱਤੀਆਂ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕਰਦੇ ਨੇ ਕਿ ਉਸ ਵੇਲੇ ਸ਼ਕਤੀ ਨੇ ਫਿਰ ਮੇਰੇ ਪੰਥ ਨੂੰ ਤੇਰੇ ਤਿੰਨ ਚੀਜ਼ਾਂ ਹੋਰ ਦੇਣ ਦਾ ਵਚਨ ਕੀਤਾ। ਇੱਕ ਤੇ ਜਿਹੜਾ ਕੜਾ ਸੀ ਪਾਇਆ ਹੋਇਆ ਹੈ, ਇਹ ਕੜਾ ਸ਼ਕਤੀ ਨੇ ਪ੍ਰਦਾਨ ਕੀਤਾ ਕਿ ਇਹ ਮੇਰੀ ਨਿਸ਼ਾਨੀ ਹੋਵੇਗੀ।
ਦੂਸਰਾ ਜੋ ਕਿਰਪਾਨ ਹੈ, ਇਹ ਮੇਰੀ ਨਿਸ਼ਾਨੀ ਹੋਵੇਗੀ। ਫਿਰ ਜੋ ਕੇਸ ਹਨ, ਇਹ ਮੇਰੀ ਨਿਸ਼ਾਨੀ ਹੋਵੇਗੀ। ਇਹ ਤਿੰਨ ਚੀਜ਼ਾਂ ਮੈਂ ਆਪਣੀ ਨਿਸ਼ਾਨੀ ਦੀਆਂ ਤੇਰੇ ਪੰਥ ਨੂੰ ਦੇਨੀ ਹਾਂ। ਉਸ ਸ਼ਕਤੀ ਨੇ ਬਚਨ ਕੀਤਾ ਕਿ ਇਹ ਤਪਸਵੀ ਜਿਹੜਾ ਤਪ ਕਰਨ ਦਿਆ ਹੈ ਵਿੰਧਿਆਚਲ ਪਰਬਤ ਤੇ, ਜਿਸ ਨੇ ਆਪਣੀ ਸ਼ਕਤੀ ਦੇ ਨਾਲ ਤੈਨੂੰ ਆਪਣੇ ਆਸਨ ਦੇ ਵਿੱਚੋਂ ਪ੍ਰਗਟ ਕੀਤਾ ਹੈ, ਇਹ ਉਸ ਵੇਲੇ ਕਲਯੁਗ ਦੇ ਵਿੱਚ ਤੇਰਾ ਪਿਤਾ ਹੋਵੇਗਾ। ਇਹ ਕਲਯੁਗ ਦੇ ਵਿੱਚ ਇਹੀ ਤੇਰਾ ਬਾਪ ਹੋਵੇਗਾ, ਤੇਰਾ ਪਿਤਾ ਹੋਵੇਗਾ ਤੇ ਤੇਰਾ ਨਾਮ ਦੁਸ਼ਟ ਦਮਨ ਹੋਵੇਗਾ, ਦੁਸ਼ਟਾਂ ਦਾ ਨਾਸ਼ ਕਰਨ ਵਾਲਾ। ਕਲਯੁਗ ਦੇ ਵਿੱਚ ਤੇਰਾ ਨਾਮ ਦੁਸ਼ਟ ਦਮਨ ਹੋਵੇਗਾ। ਸੋ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇਹ ਜਿਹੜਾ ਭੇਦ ਸੀ ਸਿੱਖਾਂ ਨੂੰ ਖੋਲ੍ਹ ਕੇ ਦੱਸਿਆ ਕਿ ਕਿਉਂ ਅੰਮ੍ਰਿਤ ਤਿਆਰ ਕੀਤਾ, ਕਿਉਂ ਸ਼ਕਤੀ ਦਾ ਆਵਾਹਨ ਕੀਤਾ, ਸ਼ਕਤੀ ਨੂੰ ਯਾਦ ਕੀਤਾ, ਕਿਉਂ ਇਹ ਪਾਹੁਲ ਤਿਆਰ ਕੀਤੀ। ਇਸ ਅੰਮ੍ਰਿਤ ਨੂੰ ਜਿਹੜਾ ਛਕੇਗਾ ਉਹਦੇ ਵਿੱਚ ਸ਼ਕਤੀ ਦਾ ਸੰਚਾਰ ਹੋਵੇਗਾ। ਜਿੱਥੇ ਉਹ ਆਪਣੇ ਅੰਦਰਲੇ, ਜਿੱਥੇ ਉਹ ਆਪਣੇ ਬਾਹਰਲੇ ਦੁਸ਼ਮਣਾਂ ਨੂੰ ਖਤਮ ਕਰੇਗਾ, ਬਾਹਰਲੇ ਦੁਸ਼ਟਾਂ ਨੂੰ ਮਾਰੇਗਾ, ਉੱਥੇ ਉਹ ਆਪਣੇ ਅੰਦਰਲੇ ਦੁਸ਼ਟਾਂ ਨੂੰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਪੰਜ ਤੰਗ ਕਰਦੇ ਨੇ, ਉਹ ਇਹਨਾਂ ਦੇ ਉੱਪਰ ਵੀ ਜਿੱਤ ਪ੍ਰਾਪਤ ਕਰੇਗਾ। ਸੋ ਇਸ ਤਰ੍ਹਾਂ ਦੇ ਬਚਨ ਜਿਹੜੇ ਸਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਿੱਖਾਂ ਦੀ ਬੇਨਤੀ ਕਰਨ ਤੇ ਉਹਨਾਂ ਨੂੰ ਦੱਸੇ। ਇੱਥੇ ਹੀ ਜੋ ਹੈ ਭਾਈ ਰਾਮ ਕੰਵਰ ਜੀ, ਭਾਈ ਗੁਰਬਖਸ਼ ਸਿੰਘ ਜੀ ਲਿਖਦੇ ਨੇ ਕਿ ਇੱਥੇ ਹੀ 13ਵੀਂ ਸਾਖੀ ਜਿਹੜੀ ਹੈ ਉਹ ਸੰਪੂਰਨ ਹੁੰਦੀ ਹੈ। ਸਭ ਇੱਕ ਵਾਰ ਗੱਜ ਕੇ ਕਹੋ, ਧੰਨ ਸ੍ਰੀ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ।